ਆਪਾਂ ਕਿਸੇ ਦੀ ਮਦਦ ਕਰਦੇ ਵਧੀਆ ਗੱਲ ਆ ਗਲਤ ਤਾਂ ਨਹੀਂ ਕੀਤਾ ਇਹ ਤਾਂ ਸਰਕਾਰ ਕਹਿੰਦੀ ਆ।
ਕਦੇ
ਆ ਮੁੰਡਾ ਨਾਲ ਭਾਈ ਖੜੇ ਹੋ ਗਿਆ
ਭਾਈ ਤੁਸੀਂ ਲੈ ਕੇ ਆਏ ਆ
ਹਾਂਜੀ ਮੈਂ ਲੈ ਕੇ ਆਇਆ। ਭਾਈ ਨਾਮ
ਬ੍ਰਦਰ ਕੀ ਨਾਮ ਤੁਹਾਡਾ ਕੀ ਨਾਮ ਆ ਕੀ ਹੋਇਆ ਜਿਹੜਾ ਤੁਸੀਂ ਇਹ ਦੋ ਬੰਦੇ ਲੈ ਕੇ ਆਏ
ਹਾਂਜੀ ਮੇਰਾ ਪਵਨ ਕੁਮਾਰ ਜੀ। ਮੈਂ ਜੀ 10 ਮਿੰਟਾਂ ਬਾਅਦ ਆਇਆ ਉੱਥੇ ਦੁਨੀਆ ਇਕੱਠੀ ਹੋਈ ਆ ਇਹ ਭਾਜੀ ਦਾ ਖੂਨ ਬਲੱਡ ਨਿਕਲ ਰਿਹਾ ਬਹੁਤ ਜ਼ਿਆਦਾ
ਹੂੰ ਹੂੰ ਹੂੰ
ਕਿਹੜੇ ਥਾਂ ਤੇ?
ਇਹ ਓਂਕਾਰ ਇਹ ਆਪਣੇ ਖੋਥੜਾਂ ਰੋਡ ਜਦੋਂ ਆਪਾਂ ਪੀਪਾ ਰੰਗੀ ਤੋਂ ਆਉਂਦੇ ਹਾਂ, ਉੱਥੇ ਜੀ ਇਹ ਬਹੁਤ ਜ਼ਿਆਦਾ ਬਲੱਡ ਨਿਕਲਦਾ ਸੀ ਤੇ ਜਦੋਂ ਮੈਂ ਆਇਆ ਦੁਨੀਆ ਇਕੱਠੀ ਹੋਈ ਮੈਂ ਕਿਹਾ ਯਾਰ ਖੂਨ ਇੰਨਾ ਨਿਕਲਦਾ ਪਿਆ ਉਹਨੂੰ ਚੱਕ ਕੇ ਲੈ ਕੇ ਜਾਓ ਹਸਪੀਟਲ ਕੋਈ ਲੈ ਕੇ ਨਹੀਂ ਗਿਆ ਮੈਂ ਭਾਜੀ ਨੂੰ ਇਹਨੂੰ- ਇਹਦੇ ਇਹ ਲੱਤ ਫੜ ਕੇ ਬੈਠਾ ਹੈ ਤੇ ਮੈਂ ਕਿਹਾ ਯਾਰ ਤੇਰਾ ਯਾਰ ਆ ਉਹਨੂੰ ਲੈ ਕੇ ਜਾ ਇਹਨੂੰ ਮੈਂ ਫਟਾਫਟ ਠਾਇਆ ਇਹਦੀ ਲੱਤ ਤੇ ਸੱਟ ਮੈਂ ਉੱਠ ਤੈਨੂੰ ਕੀ ਹੋਇਆ, ਲੱਤ ਤੇ ਸੱਟ ਲੱਗੀ ਫੇਰ ਕੀ ਹੋਇਆ ਇਹਨੂੰ ਮੈਂ ਫਟਾਫਟ ਇਹਨੂੰ ਉਹ ਬੰਦੇ ਨੂੰ ਇਹਦੇ ਨਾਲ ਬਿਠਾਇਆ ਆਟੋ ਦੇ ਵਿੱਚ ਆਟੋ ਦੀ ਬਿਠਾ ਕੇ ਤੇ ਮੈਂ ਇਹਨੂੰ ਫਟਾਫਟ ਹਸਪੀਟਲ ਪਹੁੰਚਾਇਆ
ਹੂੰ ਹੂੰ ਕੁਝ ਪਤਾ ਲੱਗਿਆ ਕਾਤੇ ਸੀ ਦੋਨੋਂ ਜਾਣੇ ਉੱਥੇ ਮੋਟਰਸਾਈਕਲ ਵੀ ਸੀ
ਮੋਟਰਸਾਈਕਲ ਬਾਈਕ ਤੇ ਸੀ ਦੋਨੋਂ। ਹਾਂਜੀ ਹਾਂਜੀ ਬਾਈਕ ਉੱਥੇ ਹੀ ਪਈ ਆ ਇਹਨਾਂ ਦੀ ਐਕਟਿਵਾ ਸੀ ਐਕਟਿਵਾ ਐਕਟਿਵਾ ਤੇ ਸੀਗੇ ਜੀ ਇਹਨਾਂ ਦੀ ਤਾਂ ਮੈਨੂੰ ਪਤਾ ਨਹੀਂ ਮੋਟਰਸਾਈਕਲ ਦੀ ਬਾਈਕ ਤੇ
ਕਿੱਥੇ ਲੱਗੀ? ਐਕਟਿਵਾ ਤੁਹਾਡੀ ਕਿੱਥੇ ਲੱਗੀ? ਕਿ ਅਚਾਨਕ ਡਿੱਗ ਪਏ?
ਹਾਂਜੀ ਹਾਂ ਸਾਈਨ ਨਾਤੇ ਮੈਂ ਇਹਨਾਂ ਨੂੰ ਲੈ ਕੇ ਆਇਆ ਮੈਂ ਜਦੋਂ ਰਾਸਤੇ ਦੇ ਵਿੱਚ ਆਇਆ ਗੱਡੀਆਂ ਜਾਮ ਲੱਗਾ ਮੈਂ ਗੱਡੀਆਂ ਪਰੇ ਕਰਾਈਆਂ ਮੇਰੇ ਕੋਲ ਆਪਣੀ ਬਾਈਕ ਆ ਬਾਈਕ ਸੀ ਮੈਂ ਗੱਡੀਆਂ ਸਾਈਡ ਤੇ ਕਰਾਈਆਂ ਸਭ ਕੁਝ ਮੈਂ ਫਟਾਫਟ ਹਸਪੀਟਲ ਲੈ ਕੇ ਆਇਆ ਜੀ ਇਹ ਉੱਥੇ ਹੀ ਡਿੱਗ ਗਏ ਜੀ
ਅਚਾਨਕ ਡਿੱਗ ਪਏ?
ਠੀਕ ਹੈ
ਹਾਂਜੀ ਅਚਾਨਕ ਹੀ ਡਿੱਗ ਗਏ ਬਾਰਿਸ਼ ਸੀਗੀ ਬਾਰਿਸ਼ ਕਰਕੇ ਬ੍ਰੇਕ ਮਾਰੀ ਡਿੱਗ ਗਏ ਮੁੰਡੇ ਦੇ ਸਿਰ ਤੇ ਸੱਟ ਲੱਗੀ ਖੂਨ ਆਇਆ ਨਿਕਲ ਲਿਆ ਗੱਲੇ ਹੀ ਛੱਡ ਗਈ
ਅਚਾਨਕ ਡਿੱਗੇ ਇਹ? ਤੁਸੀਂ ਵੀ ਕਿੱਦਾਂ ਲੈ ਕੇ ਆਏ?
ਮੈਂ ਇਹਨਾਂ ਨੂੰ ਬ- ਆਟੋ ਪਰ ਆਟੋ ਸੀਗਾ ਉੱਥੇ ਖੜਾ ਆਟੋ ਦੇ ਵਿੱਚ ਫਟਾਫਟ ਪਾਇਆ ਮੈਂ ਲੈ ਕੇ ਆ ਗਿਆ ਜੀ ਇਹਨੂੰ। ਆਟੋ ਵਾਲੇ ਨੂੰ ਕਿਹਾ ਮੈਂ ਕਿਹਾ ਫਟਾਫਟ ਆਟੋ ਉੱਥੇ ਖੜੀ ਸੀ ਮੈਂ ਕਿਹਾ ਇੱਧਰ ਲੈ ਗਿਆ ਆਟੋ ਨਾਲ ਹੀ ਇਹਨੂੰ ਮੈਂ ਲੈ ਕੇ ਆ ਗਿਆ ਨਾ ਮੈਨੂੰ ਜਾਣਦੇ ਆ ਨਾ ਕੁਛ ਨਾ ਮੈਂ ਤਾਂ ਸਾਨੀਆਂ ਲਾ ਕੇ ਕੀਤਾ ਮੈਨੂੰ ਤਾਂ ਪਤਾ ਵੀ ਨਹੀਂ ਵਧੀਆ ਕੀਤਾ ਭਾਈ ਮੈਂ ਗਲਤ ਕੀਤਾ ਦੱਸੋ ਮੈਂ ਤਾਂ ਮੈਂ ਤਾਂ ਇਹੀ ਕੀਤਾ ਜੀ ਮੈਂ ਦੱਸੋ ਗਲਤ ਕੀਤਾ ਦੱਸੋ। ਮੈਂ ਤਾਂ ਗੱਡੀਆਂ ਵੀ ਸਾਈਡ ਕਰਾਈਆਂ ਸਭ ਕੁਝ ਕਰਾਇਆ ਮੈਂ ਕਿਹਾ ਲੈ ਕੇ ਹਸਪੀਟਲ ਪਹੁੰਚਾ ਦੀ ਹਾਂਜੀ ਇਹ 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 ਬੁਲਾਉਂਦੇ ਨਹੀਂ
ਆਹ ਮੁੰਡਾ ਅਚਾਨਕ ਨਾ ਲੱਤ ਚੱਕ ਕੇ ਲਿਆਇਆ ਫਟਾਫਟ ਇਹਨਾਂ ਨੂੰ ਡਿੱਗੇ ਹੋਏ ਸੀ।
ਚੱਕ ਕੇ ਲੈ ਕੇ ਆਇਆ। ਮੈਂ ਤਾਂ ਉੱਥੋਂ ਲੈ ਕੇ ਆਇਆ ਲੋਕੀ ਦੇਖਣ ਡਏ ਆ, ਮੈਂ ਕਿਹਾ ਯਾਰ ਖੂਨ ਨਿਕਲਦਾ ਫਟਾਫਟ ਮੈਂ ਇਹਨਾਂ ਨੂੰ ਹਸਪੀਟਲ ਪਹੁੰਚਾ ਵੀ ਚੱਲ ਬਚ ਜਾਣਗੇ ਤਾਂ ਸਾਡੇ
ਤੁਸੀਂ ਵਧੀਆ ਕੀਤਾ ਭਾਈ।
ਰੈਡ ਹੋ ਗਿਆ। ਮੈਂ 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 ਉਹੀ ਕਹਿੰਦਾ ਮੈਂ ਕਿਹਾ ਯਾਰ ਲੱਗਦਾ ਨਹੀਂ ਰਾਹ ਦੇ ਵਿੱਚ ਇਦਾਂ ਹੋ ਗਿਆ ਸੀ।
ਮੋ-
ਚਲੋ ਫੇਰ ਵੀ ਇਹਨਾਂ ਨੇ ਬਹੁਤ ਮਦਦ ਕੀਤੀ।
ਇਹਨਾਂ ਨੇ ਫੜ ਕੇ ਲੈ ਕੇ ਆਏ
ਚਲੋ ਬੇਟਾ ਬਿਠਾ ਜੀ ਰੋਲਾ ਰੋਲਾ ਬਿਠਾ ਜੀ
ਮੈਂ ਤਾਂ ਬਚਾਉਣ ਦੀ ਕੋਸ਼ਿਸ਼ ਕੀਤੀ ਦੁਨੀਆ ਦੇਖੀ ਜਾਂਦੀ ਦੇਖੀ ਜਾਂਦੀ ਭੈਣ ਚੋਦ
ਡਾਕਟਰ ਸਾਹਿਬ ਡੈਥ ਹੋ ਗਈ ਡੈਥ
ਇੱਕ ਤੇ ਬ੍ਰੌਡ ਡੈਡ ਹੈਗਾ
ਇਹਦੇ ਨਾਲ ਬਾਜੀ ਖੂਨ ਤਾਂ ਐ
ਹਾਂਜੀ।
ਦੂਜੇ ਦੇ ਮਾਮੂਲੀ ਸੱਟਾਂ ਹੀ ਹੈ
ਸੀੜੀਆਂ ਵਗਦੀਆਂ ਸੀ
ਅੱਛਾ ਠੀਕ।
ਉਹਦਾ ਟ੍ਰੀਟਮੈਂਟ ਕਰ ਦਿੰਦੇ ਆ ਇਹ ਡੈਡ ਬੋਡੀ ਮੋਰਚਰੀ ਵਿੱਚ ਪਹੁੰਚ ਦਿੰਦੇ ਆ ਪੁਲਿਸ ਇਨਫੋਰਮ ਕਰ ਦਿੰਦੇ ਆ।
इधर इधर दीदी मेरी बात सुनो मेरी बात सुनो हम आप आइए आपको बताते हैं बाहर आओ बताते हैं ਬਾਹਰ ਆਓ ਤਾਂ ਤੁਸੀਂ ਕੋਸ਼ਿਸ਼ ਕੀਤੀ ਆਪਾਂ ਪਿੱਛੋਂ ਆਏ ਹਾਂ ਭੈਣ ਚੋ ਪੂਰਾ ਆਪਾਂ ਪਿੱਛੋਂ ਆਏ ਹਾਂ। ਆਪਾਂ ਤਾਂ ਪੂਰਾ ਕੀਤਾ।
ਬਸ।